ਤਾਂ ਹਾਲਾਤ ਅੰਦਰ ਦੇ ਦੇਖਣ ਵਾਲੇ ਇਹ ਆ ਕਿ ਅੰਦਰ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਜਿੰਨੀਆਂ ਅੰਦਰ ਪ੍ਰਤਿਮਾ ਬਣੀਆਂ ਹੋਈਆਂ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੀਆਂ ਜਾਂ ਹੋਰ ਸਿੰਘਾਂ ਦੀਆਂ, ਸਾਰਿਆਂ ਦੇ ਉੱਤੇ ਬਿੱਠਾਂ ਕੀਤੀਆਂ ਹੋਈਆਂ ਨੇ, ਬਹੁਤ ਜ਼ਿਆਦਾ ਮਿੱਟੀ ਚੜ੍ਹੀ ਹੋਈ ਆ। ਤੇ ਜਿਹੜੇ ਉੱਥੇ ਇੱਕ ਤਲਾਬ ਬਣਾਇਆ ਹੋਇਆ ਛੋਟਾ ਜਿਹਾ ਉਹਨਾਂ ਨੇ, ਜਿਹਦੇ ਵਿੱਚ ਪਾਣੀ ਸੀ, ਅਸੀਂ ਦੇਖ ਕੇ ਆਏ ਹਾਂ, ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓਗੇ। ਉਹਦੇ ਵਿੱਚ ਵੀ ਪੂਰੀ ਇੱਕ ਹਿਸਾਬ ਦੀ ਇੱਕ ਮੈਲ ਚੜ੍ਹੀ ਹੋਈ ਹੈ, ਪੂਰਾ ਵਿੱਚ ਉਹਦੇ ਗੰਦ ਆ, ਉਹਨੂੰ ਸਾਫ਼ ਨਹੀਂ ਕੀਤਾ ਗਿਆ। ਪੂਰਾ ਅੰਦਰ ਮਤਲਬ ਕੋਈ ਸਾਫ਼ ਸਫਾਈ ਨਹੀਂ ਹੈਗੀ ਗੀ। ਜੇ ਅਸੀਂ ਬਾਥਰੂਮ ਉੱਥੇ ਬਣੇ ਨੇ ਉਹਨਾਂ ਦੇ ਵਿੱਚ ਗਏ ਹਾਂ ਤਾਂ ਬਾਥਰੂਮਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਤੱਕ ਨਹੀਂ ਹੈਗਾ। ਜੇ ਇੱਕ ਸਰਕਾਰ ਨੇ ਇਹ ਯਾਦਗਾਰ ਬਣਵਾਈ ਹੈ ਤਾਂ ਜਿਹੜੀ ਵੀ ਉਸ ਤੋਂ ਬਾਅਦ ਮੌਜੂਦਾ ਸਮੇਂ ਦੀ ਸਰਕਾਰ ਆਉਂਦੀ ਹੈ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਯਾਦਗਾਰ ਨੂੰ ਸੰਭਾਲਣਾ ਹੈ, ਪਰ ਇੱਥੇ ਸੰਭਾਲਣ ਦੇ ਨਾਮ ਤੇ ਕੁਝ ਵੀ ਨਹੀਂ ਹੋ ਰਿਹਾ। ਜੇ ਅੰਦਰ ਸਾਡੇ ਯੰਗਸਟਰ ਆ ਰਹੇ ਨੇ, ਮੁੰਡੇ ਕੁੜੀਆਂ, ਤਾਂ ਇੱਕ ਪਿਕਨਿਕ ਸਪੋਟ ਬਣਿਆ ਹੋਇਆ, ਉੱਥੇ ਉਹ ਘੁੰਮ ਰਹੇ ਨੇ, ਫੋਟੋਆਂ ਕਰ ਰਹੇ ਨੇ, ਕਿਸੇ ਨੂੰ ਕੋਈ ਮਤਲਬ ਨਹੀਂ ਕਿਸੇ ਗੱਲ ਨਾਲ ਵੀ। ਸਾਡੇ ਯੂਥ ਦਾ ਹਾਲ। ਔਰ ਜਿਹੜੀ ਅੰਦਰ ਜਿੱਥੇ ਤੁਸੀਂ ਕਹਿ ਲਓ ਕਿ ਸਾਰੀ ਜਾਣਕਾਰੀ ਦਿੱਤੀ ਗਈ ਹੈ ਯਾਦਗਾਰ ਦੇ ਸੰਬੰਧ ਦੇ ਵਿੱਚ, ਉਹਦੇ ਤੇ ਪੂਰੀ ਤਰ੍ਹਾਂ ਦੇ ਨਾਲ ਮਿੱਟੀ ਚੜ੍ਹੀ ਹੋਈ ਹੈ, ਪੂਰੀ ਤਰ੍ਹਾਂ ਮਿੱਟੀ ਚੜ੍ਹੀ ਹੋਈ ਹੈ, ਜਿੱਦਾਂ ਉੱਤੇ ਕਦੇ ਕੱਪੜਾ ਹੀ ਨਹੀਂ ਵੱਜਾ। ਲਵਾਰਸ ਛੱਡਿਆ ਹੋਇਆ ਇਸ ਯਾਦਗਾਰ ਨੂੰ ਸਰਕਾਰ ਵੱਲੋਂ, ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਸਾਡੇ ਸ਼ਹੀਦੀ ਜਿਹੜੇ ਦਿਵਸ ਸਟਾਰਟ ਹੋ ਜਾਣੇ ਨੇ ਇੱਥੇ ਫਤਿਹਗੜ੍ਹ ਸਾਹਿਬ ਸਰਹੰਦ, ਤਾਂ ਕਿੰਨੀ ਸੰਗਤ ਨੇ, ਕਿੰਨੇ ਲੋਕਾਂ ਨੇ ਦੁਨੀਆ ਭਰ ਤੋਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਨੇ ਜਾਣਾ ਤੇ ਇੱਥੇ ਵੀ ਆਉਣਗੇ, ਤਾਂ ਕੀ ਮੈਸੇਜ ਆਊਗਾ ਇੱਥੇ, ਕੀ ਰਹਿ ਗਿਆ ਉਹਨਾਂ ਦੇ ਦੇਖਣ ਵਾਸਤੇ, ਕੀ ਮੈਸੇਜ ਆਊਗਾ ਦੁਨੀਆ ਭਰ ਦੇ ਵਿੱਚ, ਸਿੱਖਾਂ ਦੇ ਵਿੱਚ ਤੇ ਦੂਜੀ ਕਮਿਊਨਿਟੀ ਦੇ ਵਿੱਚ ਕਿ ਸਾਡੀ ਯਾਦਗਾਰ ਦੇ ਇੱਥੇ ਕੀ ਹਾਲਾਤ ਬਣੇ ਹੋਏ ਨੇ। ਪ੍ਰੋਗਰਾਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਗਗਨਦੀਪ ਸਿੰਘ ਰਾਮਗੜੀਆ, ਤੁਸੀਂ ਜੁੜੇ ਹੋ P18 ਦੇ ਨਾਲ। ਦੋਸਤੋ, ਅੱਜ ਅਸੀਂ ਚੱਪੜਚਿੜੀ ਵਿਖੇ ਖੜ੍ਹੇ ਹਾਂ, ਜਿੱਥੇ ਯਾਦਗਾਰ ਬਣੀ ਹੋਈ ਹੈ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੀ ਤੇ ਸਮੂਹ ਸਿੰਘਾਂ ਸ਼ਹੀਦਾਂ ਦੀ। ਤੁਸੀਂ ਹਾਲਾਤ ਦੇਖ ਸਕਦੇ ਹੋ ਸੜਕ ਦੇ। ਪਹਿਲਾਂ ਤਾਂ ਹਾਲਾਤ ਦੇਖੋ ਜੀ, ਹਾਲਾਤ ਕਿੱਦਾਂ ਦੇ ਆ। ਪਹਿਲੀ ਗੱਲ ਤਾਂ ਇਹ ਸੜਕ ਹੀ ਨਹੀਂ ਲੱਗਦੀ ਕਿਸੇ ਪਾਸਿਓਂ। ਇਹ ਨਹੀਂ ਕਹਿ ਸਕਦੇ ਕਿ ਸੜਕ 'ਚ ਖੱਡੇ ਆ, ਇਹ ਤਾਂ ਖੱਡਿਆਂ ਦੇ ਵਿੱਚ ਥੋੜ੍ਹੀ ਬਹੁਤੀ ਸੜਕ ਬਣੀ ਹੋਈ ਹੈ, ਸਿਰਫ ਓਨੀ ਦਿਖਦੀ ਪਈ ਹੈ, ਸਭ ਮਿੱਟੀ ਹੈ ਜਾਂ ਫਿਰ ਸੜਕ ਸਾਰੀ ਰੁੜੀ ਹੋਈ ਹੈ। ਗੱਡੀ 'ਤੇ ਆਉਣਾ ਬਹੁਤ ਮੁਸ਼ਕਲ ਹੈ, ਬਾਈਕ ਵਾਲੇ ਜਿੱਦਾਂ ਵੀਰ ਜਾ ਰਹੇ ਨੇ ਤਾਂ ਬਹੁਤ ਮੁਸ਼ਕਲ ਹੈ ਇੱਥੇ ਜਾਣਾ। ਇਹ ਜਿਹੜੀ ਯਾਦਗਾਰ ਹੈ, ਨਵੰਬਰ 2011 ਦੇ ਵਿੱਚ ਉਸ ਸਮੇਂ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਬਣਵਾਈ ਸੀ, ਇਹਦਾ ਉਦਘਾਟਨ ਕੀਤਾ ਸੀ। ਤਾਂ ਬਹੁਤ ਵੱਡੀ ਇਹ ਯਾਦਗਾਰ ਹੈ ਸਾਡੀ ਇਤਿਹਾਸਿਕ, ਕਿਉਂਕਿ ਚੱਪੜਚਿੜੀ ਦਾ ਯੁੱਧ ਹੋਇਆ ਸੀ, ਤਾਂ ਇਹ ਇੰਨੀ ਵਧੀਆ ਯਾਦਗਾਰ ਬਣੀ ਹੋਈ ਹੈ। ਸਾਨੂੰ ਵੱਡੀ ਗੱਲ ਤੁਹਾਨੂੰ ਅਸੀਂ ਦੱਸ ਦਈਏ, ਅਸੀਂ ਉੱਥੇ ਗਏ ਹਾਂ, ਸਾਨੂੰ ਕੈਮਰੇ ਦੀ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ, ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਕਹਿ ਰਹੇ ਆ ਕਿ ਤੁਸੀਂ ਸਾਡੇ ਵਿਭਾਗ ਕੋਲੋਂ ਪਹਿਲਾਂ ਪਰਮਿਸ਼ਨ ਲੈ ਕੇ ਆਓ, ਫਿਰ ਤੁਸੀਂ ਕੈਮਰਾ ਲਿਜਾ ਸਕਦੇ ਹੋ ਅੰਦਰ। ਚਲੋ ਅਸੀਂ ਆਪਣੀ ਐਂਟਰੀ ਪਾ ਕੇ ਅੰਦਰ ਗਏ ਹਾਂ, ਆਪਣੇ ਫੋਨ ਦੇ ਉੱਪਰ ਜੋ ਸ਼ਾਟ ਲਿੱਤੇ ਉਹ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਨਾਲ ਇਹਦੇ ਵੀਡੀਓ ਵਿੱਚ ਅਟੈਚ ਕਰਕੇ ਦਿਖਾ ਦਾਂਗੇ।
ਤਾਂ ਹਾਲਾਤ ਅੰਦਰ ਦੇ ਦੇਖਣ ਵਾਲੇ ਇਹ ਆ ਕਿ ਅੰਦਰ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਜਿੰਨੀਆਂ ਅੰਦਰ ਪ੍ਰਤਿਮਾ ਬਣੀਆਂ ਹੋਈਆਂ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੀਆਂ ਜਾਂ ਹੋਰ ਸਿੰਘਾਂ ਦੀਆਂ, ਸਾਰਿਆਂ ਦੇ ਉੱਤੇ ਬਿੱਠਾਂ ਕੀਤੀਆਂ ਹੋਈਆਂ ਨੇ, ਬਹੁਤ ਜ਼ਿਆਦਾ ਮਿੱਟੀ ਚੜ੍ਹੀ ਹੋਈ ਆ। ਜਿਹੜੀਆਂ ਉੱਥੇ ਲਾਈਟਿੰਗ ਵੀ ਲੱਗੀ ਆ, ਉਹਨਾਂ 'ਤੇ ਵੀ ਬਹੁਤ ਜ਼ਿਆਦਾ ਮਿੱਟੀ ਘੱਟਾ ਹੈ, ਬਿੱਠਾਂ 'ਚ ਉੱਥੇ ਹੈਗੀਆਂ ਡਿੱਗੀਆਂ ਹੋਈਆਂ ਨੇ। ਅਤੇ ਜਿਹੜੇ ਉੱਥੇ ਇੱਕ ਤਲਾਬ ਬਣਾਇਆ ਹੋਇਆ ਛੋਟਾ ਜਿਹਾ ਉਹਨਾਂ ਨੇ, ਜਿਹਦੇ ਵਿੱਚ ਪਾਣੀ ਸੀ, ਅਸੀਂ ਦੇਖ ਕੇ ਆਏ ਹਾਂ, ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ। ਉਹਦੇ ਵਿੱਚ ਵੀ ਪੂਰੀ ਇੱਕ ਹਿਸਾਬ ਦੀ ਇੱਕ ਮੈਲ ਚੜ੍ਹੀ ਹੋਈ ਹੈ, ਪੂਰਾ ਵਿੱਚ ਉਹਦੇ ਗੰਦ ਆ, ਉਹਨੂੰ ਸਾਫ਼ ਨਹੀਂ ਕੀਤਾ ਗਿਆ। ਜੋ ਤੁਸੀਂ ਪਿੱਛੇ ਇਹ ਮੇਨ ਦੇਖ ਰਹੇ ਹੋ ਤੁਸੀਂ, ਇਹਦੇ ਅੰਦਰਲੇ ਪਾਸੇ ਵੀ ਬਜਰੀ ਖਿਲਰੀ ਹੋਈ ਹੈ, ਬਿੱਠਾਂ ਖਿਲਰੀਆਂ ਹੋਈਆਂ ਨੇ, ਪੂਰਾ ਅੰਦਰ ਮਤਲਬ ਕੋਈ ਸਾਫ਼ ਸਫਾਈ ਨਹੀਂ ਹੈਗੀ ਗੀ। ਜੇ ਅਸੀਂ ਬਾਥਰੂਮ ਉੱਥੇ ਬਣੇ ਨੇ ਉਹਨਾਂ ਦੇ ਵਿੱਚ ਗਏ ਹਾਂ, ਤਾਂ ਬਾਥਰੂਮਾਂ ਦੇ ਵਿੱਚ ਪਾਣੀ ਦਾ ਪ੍ਰਬੰਧ ਤੱਕ ਨਹੀਂ ਹੈਗਾ ਗਾ। ਇੰਨੇ ਜ਼ਿਆਦਾ ਮਾੜੇ ਹਾਲਾਤ ਨੇ, ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਆ? ਜੇ ਇੱਕ ਸਰਕਾਰ ਨੇ ਇਹ ਯਾਦਗਾਰ ਬਣਵਾਈ ਹੈ, ਤਾਂ ਜਿਹੜੀ ਵੀ ਉਸ ਤੋਂ ਬਾਅਦ ਮੌਜੂਦਾ ਸਮੇਂ ਦੀ ਸਰਕਾਰ ਆਉਂਦੀ ਹੈ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਯਾਦਗਾਰ ਨੂੰ ਸੰਭਾਲਣਾ। ਪਰ ਇੱਥੇ ਸੰਭਾਲਣ ਦੇ ਨਾਮ 'ਤੇ ਕੁਛ ਵੀ ਨਹੀਂ ਹੋ ਰਿਹਾ। ਇੱਥੇ ਤਾਂ ਸੜਕਾਂ ਦੇ ਹਾਲਾਤ ਜਿਹੜੇ ਹੈਗੇ, ਅਸੀਂ ਸ਼ਾਰਟ ਤੁਹਾਨੂੰ ਹੋਰ ਵੀ ਦਿਖਾਵਾਂਗੇ ਨਾਲ ਲਾ ਕੇ। ਇੰਨੇ ਜ਼ਿਆਦਾ ਮਾੜੇ ਹਾਲਾਤ ਨੇ ਇੱਥੇ ਸੜਕਾਂ ਦੇ ਕਿ ਸੜਕਾਂ ਪੂਰੀ ਤਰ੍ਹਾਂ ਖਰਾਬ ਨੇ, ਪੂਰੀ ਤਰ੍ਹਾਂ ਖਰਾਬ। ਕੋਈ ਵੀ ਸਾਧਨ ਇੱਥੇ ਆਉਣ ਤੋਂ ਅਸਮਰੱਥ ਹੈ। ਬਹੁਤ ਹੀ ਔਖੇ ਹੋ ਕੇ ਅਸੀਂ ਜਿਹੜਾ ਇੱਥੇ ਅਸੀਂ ਪਹੁੰਚੇ ਸੀਗੇ ਕਰਨ ਵਾਸਤੇ, ਪਰ ਉੱਥੇ ਪਹੁੰਚਣ ਤੋਂ ਬਾਅਦ ਵੀ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਉੱਥੋਂ ਦੀ ਅਥਾਰਟੀ ਸੀ, ਅਸੀਂ ਉਹਨਾਂ ਨੂੰ ਮਿਲੇ ਹਾਂ ਤਾਂ ਉਹ ਕਹਿ ਰਹੇ ਸਾਡੀ ਹਾਈ ਅਥਾਰਟੀ ਨਾਲ ਗੱਲ ਕਰਕੇ ਉੱਥੋਂ ਪਰਮਿਸ਼ਨ ਲੈ ਕੇ ਆਓ ਪਹਿਲਾਂ, ਉਹ ਅਲਾਓ ਕਰਨਗੇ, ਫਿਰ ਤੁਸੀਂ ਸ਼ਾਟ ਲੈ ਸਕਦੇ ਹੋ। ਤਾਂ ਅਸੀਂ ਕੀ ਮਤਲਬ ਸਮਝੀਏ ਇਹਦਾ? ਮੀਡੀਆ ਨੂੰ ਵੀ ਅੰਦਰ ਐਂਟਰੀ ਨਹੀਂ ਉਹਨਾਂ ਨੇ ਕਰਨ ਦਿੱਤੀ। ਸਿਰਫ ਸਾਨੂੰ ਬਗੈਰ ਕੈਮਰੇ ਤੋਂ, ਬਗੈਰ ਮਾਈਕ ਤੋਂ ਸਾਨੂੰ ਸਿਰਫ ਸਾਡਾ ਫੋਨ ਅੰਦਰ ਲਿਜਾਣ ਦਿੱਤਾ ਗਿਆ ਜੀ, ਤੇ ਅਸੀਂ ਸ਼ਾਟ ਲੈ ਕੇ ਤੁਹਾਨੂੰ ਜਿਹੜੇ ਹੈਗੇ ਸ਼ਾਟ ਇਹਦੀ ਵੀਡੀਓ ਦੇ ਵਿੱਚ ਲਗਾ ਦਾਂਗੇ ਕਿ ਜੋ ਉੱਥੋਂ ਦੇ ਹਾਲਾਤ ਨੇ। ਅਤੇ ਉੱਥੇ ਜੇ ਅੰਦਰ ਸਾਡੇ ਯੰਗਸਟਰ ਆ ਰਹੇ ਨੇ, ਮੁੰਡੇ ਕੁੜੀਆਂ, ਤਾਂ ਇੱਕ ਪਿਕਨਿਕ ਸਪੋਟ ਬਣਿਆ ਹੋਇਆ, ਉੱਥੇ ਉਹ ਘੁੰਮ ਰਹੇ ਨੇ, ਫੋਟੋਆਂ ਕਰ ਰਹੇ ਨੇ, ਕਿਸੇ ਨੂੰ ਕੋਈ ਮਤਲਬ ਨਹੀਂ ਕਿਸੇ ਗੱਲ ਨਾਲ ਵੀ, ਸਾਡੇ ਯੂਥ ਦਾ ਹਾਲ। ਔਰ ਜਿਹੜੀ ਅੰਦਰ ਜਿੱਥੇ ਤੁਸੀਂ ਕਹਿ ਲਓ ਕਿ ਸਾਰੀ ਜਾਣਕਾਰੀ ਦਿੱਤੀ ਗਈ ਹੈ ਯਾਦਗਾਰ ਦੇ ਸੰਬੰਧ ਦੇ ਵਿੱਚ, ਉਹਦੇ 'ਤੇ ਪੂਰੀ ਤਰ੍ਹਾਂ ਦੇ ਨਾਲ ਮਿੱਟੀ ਚੜ੍ਹੀ ਹੋਈ ਆ, ਪੂਰੀ ਤਰ੍ਹਾਂ ਮਿੱਟੀ ਚੜ੍ਹੀ ਹੋਈ ਆ, ਜਿੱਦਾਂ ਉੱਤੇ ਕਦੇ ਕੱਪੜਾ ਹੀ ਨਹੀਂ ਵੱਜਾ। ਲਵਾਰਸ ਛੱਡਿਆ ਹੋਇਆ ਇਸ ਯਾਦਗਾਰ ਨੂੰ ਸਰਕਾਰ ਵੱਲੋਂ, ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਤੇ ਦੇਖੋ ਕਿੰਨੇ ਮਾੜੇ ਹਾਲਾਤ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਅਗਰ ਮੌਜੂਦਾ ਸਰਕਾਰ ਹੈਗੀ ਹੈ ਤਾਂ ਉਹਨਾਂ ਦਾ ਫਰਜ਼ ਬਣਦਾ ਕਿ ਅਸੀਂ ਇਸ ਯਾਦਗਾਰ ਨੂੰ ਸੰਭਾਲੀਏ, ਇਸ ਯਾਦਗਾਰ ਦਾ ਧਿਆਨ ਰੱਖੀਏ। ਨਵਾਂ ਕੰਮ ਤਾਂ ਹੋਣਾ ਕੀ ਸੀਗਾ, ਜੋ ਪੁਰਾਣੀ ਬਣੀ ਯਾਦਗਾਰ ਉਹਨੂੰ ਵੀ ਸੰਭਾਲਿਆ ਨਹੀਂ ਜਾ ਰਿਹਾ। ਪ੍ਰਤਿਮਾ 'ਤੇ ਬਿੱਠਾਂ ਕੀਤੀਆਂ ਹੋਈਆਂ ਨੇ, ਉੱਥੇ ਘਾਹ ਬੁਰੀ ਤਰ੍ਹਾਂ ਸੁੱਕ ਚੁੱਕਾ ਹੈ, ਜਿਹੜੇ ਹੋਰ ਦਰਖਤ ਨੇ ਉਹ ਵੀ ਖਰਾਬ ਹੋ ਚੁੱਕੇ ਨੇ ਅੰਦਰ, ਅਤੇ ਅੰਦਰ ਕੋਈ ਕੰਮ ਵੀ ਨਹੀਂ ਚੱਲਦਾ ਪਿਆ। ਵਿਕਾਸ ਦੇ ਨਾਂ 'ਤੇ ਅੰਦਰ ਕੁਛ ਵੀ ਨਹੀਂ ਚੱਲਦਾ ਪਿਆ। ਤਾਂ ਸਰਕਾਰ ਪਿਛਲੇ ਇੰਨੇ ਸਾਲਾਂ ਤੋਂ ਫਿਰ ਕੀ ਕਰ ਰਹੀ ਹੈ, ਜੋ ਉਹਦੀ ਸਰਕਾਰ ਆਈ ਹੈ? ਤਾਂ ਹੁਣ ਤੁਸੀਂ ਦੇਖੋ ਇੱਥੇ ਸ਼ਹੀਦੀ ਜਿਹੜਾ ਹੈਗਾ ਸਾਡੇ ਸ਼ਹੀਦੀ ਜਿਹੜੇ ਦਿਵਸ ਸਟਾਰਟ ਹੋ ਜਾਣੇ ਨੇ ਇੱਥੇ ਫਤਿਹਗੜ੍ਹ ਸਾਹਿਬ ਸਰਹੰਦ, ਤਾਂ ਕਿੰਨੀ ਸੰਗਤ ਨੇ, ਕਿੰਨੇ ਲੋਕਾਂ ਨੇ ਦੁਨੀਆ ਭਰ ਤੋਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਨੇ ਜਾਣਾ ਅਤੇ ਇੱਥੇ ਵੀ ਆਉਣਗੇ। ਤਾਂ ਕੀ ਮੈਸੇਜ ਆਊਗਾ ਇੱਥੇ, ਕੀ ਰਹਿ ਗਿਆ ਉਹਨਾਂ ਦੇ ਦੇਖਣ ਵਾਸਤੇ? ਕੀ ਮੈਸੇਜ ਆਊਗਾ ਦੁਨੀਆ ਭਰ ਦੇ ਵਿੱਚ, ਸਿੱਖਾਂ ਦੇ ਵਿੱਚ ਅਤੇ ਦੂਜੀ ਕਮਿਊਨਿਟੀ ਦੇ ਵਿੱਚ ਕਿ ਸਾਡੀ ਯਾਦਗਾਰ ਦੇ ਇੱਥੇ ਕੀ ਹਾਲਾਤ ਬਣੇ ਹੋਏ ਨੇ, ਕਿਸ ਤਰੀਕੇ ਅਸੀਂ ਇਹਨੂੰ ਸੰਭਾਲ ਰਹੇ ਹਾਂ?
ਵਿਭਾਗ ਕੀ ਕਰ ਰਿਹਾ? ਜੋ ਸੱਭਿਆਚਾਰ ਦਾ ਵਿਭਾਗ ਹੁੰਦਾ, ਜੋ ਇਹਨਾਂ ਦੀ ਦੇਖ ਰੇਖ ਕਰਦੇ ਨੇ, ਮਿਨਿਸਟਰ ਕੀ ਕਰ ਰਹੇ ਨੇ, ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਨੇ, ਕਿਉਂ ਇਸ ਚੀਜ਼ ਦਾ ਧਿਆਨ ਨਹੀਂ ਦੇ ਰਹੇ? ਅਤੇ ਨਾਲੇ ਚੱਪੜਚਿੜੀ ਜੋ ਸਥਾਨ ਹੈ, ਉਹ ਮੋਹਾਲੀ ਚੰਡੀਗੜ੍ਹ ਦੇ ਨੇੜੇ ਆ। ਕੋਈ ਇਹ ਨਹੀਂ ਕਿ ਇਹ ਬਹੁਤ ਦੂਰ ਹੈ ਜਿੱਥੇ ਇਹਨਾਂ ਦੀ ਨਿਗਾਹ ਹੀ ਨਹੀਂ ਜਾ ਰਹੀ। ਇਹਨਾਂ ਦੇ ਰਿਕਾਰਡ ਦੇ ਵਿੱਚ ਹੁੰਦਾ ਸਾਰਾ ਕੁਛ ਕਿ ਜੋ ਜੋ ਸਾਡੇ ਕੋਲ ਸਥਾਨ ਨਹੀਂ ਸੀ, ਉਹਨਾਂ ਦਾ ਕਿਵੇਂ ਧਿਆਨ ਰੱਖਣਾ। ਅਸੀਂ ਦਰਵਾਜ਼ੇ ਦੇਖੇ ਹੈ, ਦਰਵਾਜ਼ੇ ਵੀ ਖਰਾਬ ਹੋ ਚੁੱਕੇ ਆ। ਜਿੱਥੇ ਇਹ ਮੇਨ ਤੁਸੀਂ ਯਾਦਗਾਰ ਦੇਖ ਰਹੇ ਹੋ, ਇਹਦੇ ਅੰਦਰ ਜੋ ਅਸੀਂ ਦਰਵਾਜ਼ਾ ਦੇਖਿਆ, ਉਹਦੇ 'ਤੇ ਵੀ ਟੁੱਟੀ ਫੁੱਟੀ ਪਲਾਈ ਲਾ ਕੇ ਉਹਨੂੰ ਛੱਡਿਆ ਹੋਇਆ। ਜੋ ਸ਼ੀਸ਼ੇ ਨੇ, ਉਹਨਾਂ 'ਤੇ ਮਣ ਮਣ ਮਿੱਟੀ ਚੜ੍ਹੀ ਹੋਈ ਆ। ਕੋਈ ਕਿਸੇ ਤਰ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੈਗੀ। ਅਸੀਂ ਉੱਥੇ ਇੱਕ ਵੀ ਸਫਾਈ ਸੇਵਕ ਨਹੀਂ ਦੇਖਿਆ। ਸਿਰਫ ਉੱਥੇ ਰਿਸੈਪਸ਼ਨ 'ਤੇ ਬੈਠੇ ਸੀਗੇ ਮੈਡਮ, ਸਿਰਫ ਉਹਨਾਂ ਤੋਂ ਅਸੀਂ ਪਰਮਿਸ਼ਨ ਲਿੱਤੀ ਹੈ। ਅਸੀਂ ਅੰਦਰ ਬਸ ਦੇਖ ਕੇ ਆ ਗਏ ਹਾਂ, ਕਿਉਂਕਿ ਫੋਨ ਤਾਂ ਸਾਨੂੰ ਲਿਜਾਣ ਦਿੱਤਾ, ਕੈਮਰਾ ਮਾਈਕ ਸਾਨੂੰ ਲੈ ਕੇ ਨਹੀਂ ਜਾਣ ਦਿੱਤਾ ਉਹਨਾਂ ਨੇ। ਪਰ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾ ਕਰਨ ਦੇ ਬਾਵਜੂਦ ਵੀ ਆਪਦੇ ਤੌਰ 'ਤੇ ਲੁਕ ਛਿਪ ਕੇ ਜਿੰਨਾ ਕਰ ਸਕਦੇ ਸੀ ਅਸੀਂ ਸ਼ੂਟ ਕੀਤਾ, ਉਹ ਤੁਹਾਨੂੰ ਦਿਖਾਵਾਂਗੇ। ਤਾਂ ਸਾਡਾ ਸਰਕਾਰ ਨੂੰ ਸਵਾਲ ਹੈ ਕਿ ਇਹ ਯਾਦਗਾਰਾਂ ਜੇ ਸਰਕਾਰਾਂ ਨਹੀਂ ਸੰਭਾਲਣਗੀਆਂ ਤਾਂ ਇਹਨਾਂ ਨੂੰ ਕੌਣ ਸੰਭਾਲੂਗਾ? ਸਰਕਾਰਾਂ ਦੇ ਅੰਡਰ ਵਿੱਚ ਆਉਂਦੀਆਂ ਨੇ, ਸਰਕਾਰਾਂ ਨੇ ਇਹਨਾਂ ਨੂੰ ਸੰਭਾਲਣਾ ਹੈ। ਸੜਕਾਂ ਦੇ ਮਾੜੇ ਹਾਲਾਤ ਨੇ, ਐਂਟਰੀ ਦਾ ਮਾੜਾ ਹਾਲਾਤ ਹੈ, ਅੰਦਰ ਇੰਨੀ ਜ਼ਿਆਦਾ ਮਿੱਟੀ ਘੱਟਾ ਹੈ। ਬਸ ਸਿਰਫ ਇੱਕ ਪਿਕਨਿਕ ਸਪੋਟ ਹੈ, ਯੰਗਸਟਰ ਆ ਰਹੇ ਨੇ, ਫੈਮਲੀਜ਼ ਆ ਰਹੀਆਂ ਨੇ, ਉਹ ਆਪਦੀ ਐਂਟਰੀ ਪਾ ਕੇ ਅੰਦਰ ਜਾ ਰਹੇ ਨੇ, ਘੁੰਮ ਫਿਰ ਰਹੇ ਆ, ਖਾ ਪੀ ਰਹੇ ਆ, ਬਸ ਹੋਰ ਕੁਛ ਵੀ ਨਹੀਂ ਹੈਗਾ ਅੰਦਰ। ਸਭ ਕੁਛ ਜਿਹੜਾ ਹੈਗਾ ਖਰਾਬ ਹੋ ਚੁੱਕਾ ਹੈ ਬਹੁਤ। ਇਹਨੂੰ ਮੁਰੰਮਤ ਦੀ, ਹਰੇਕ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ। ਅਤੇ ਅਸੀਂ ਗੁਜ਼ਾਰਿਸ਼ ਵੀ ਕਰਦੇ ਹਾਂ ਸਰਕਾਰ ਨੂੰ, ਇਸ ਵਿਭਾਗ ਨੂੰ ਕਿ ਇਸ ਨੂੰ ਜਿਹੜਾ ਯਾਦਗਾਰ ਨੂੰ ਸੰਭਾਲਿਆ ਜਾਵੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਆਪਣੇ ਸਮੇਂ ਦੇ ਵਿੱਚ ਬਣਵਾਈ ਸੀ 2011 ਦੇ ਵਿੱਚ, ਤਾਂ ਸਰਕਾਰ ਦਾ ਫਰਜ਼ ਬਣਦਾ ਹੈ, ਸੱਭਿਆਚਾਰ ਵਿਭਾਗ ਦਾ ਫਰਜ਼ ਬਣਦਾ ਕਿ ਇਸ ਚੀਜ਼ ਨੂੰ ਸੰਭਾਲਿਆ ਜਾਵੇ। ਅਤੇ ਇੰਨਾ ਹੀ ਕਹਿੰਦੇ ਹੋਏ ਇਜਾਜ਼ਤ ਲੈਂਦੇ ਹਾਂ, ਅਤੇ ਜਿਹੜੀਆਂ ਵੀਡੀਓ ਅੰਦਰ ਦੀਆਂ ਜਾਂ ਸੜਕ ਦੇ ਹੋਰ ਹਾਲਾਤ ਨੇ, ਉਹ ਅਸੀਂ ਵੀਡੀਓ ਇਹਦੇ ਵਿੱਚ ਅਟੈਚ ਕਰਾਂਗੇ, ਤੁਸੀਂ ਜ਼ਰੂਰ ਦੇਖਿਓ। ਅਤੇ ਤੁਸੀਂ ਇਸ ਚੀਜ਼ ਬਾਰੇ ਤੁਸੀਂ ਕੀ ਸੋਚਦੇ ਹੋ ਜਾਂ ਸਰਕਾਰ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਉਹ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਅਤੇ ਅਗਲੀਆਂ ਖਬਰਾਂ ਅਤੇ ਅਗਲੇ ਹੋਰ ਪ੍ਰੋਗਰਾਮ ਦੇਖਣ ਲਈ P18 ਦੇ ਨਾਲ ਜੁੜੇ ਰਹੋ। ਧੰਨਵਾਦ।